ਅਸਲਾਮ ਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਕਰੀਆ, ਆਪਾਂ ਇਹਨਾਂ ਦੇ bhai ranjit singh dhadrian ਵਾਲਿਆਂ ਦੀਆਂ ਬਹੁਤ ਵੀਡੀਓ ਦੇਖੀਆਂ, ਜਿਨ੍ਹਾਂ ਦੇ ਵਿੱਚ ਨਾ ਉਹ ਮੋਟੀਵੇਟ ਕਰਦੇ ਨੇ ਤੇ ਮੋਟੀਵੇਸ਼ਨਲ ਸਪੀਚ ਹੁੰਦੀਆਂ ਜ਼ਿਆਦਾਤਰ।
ਮੋਟੀਵੇਸ਼ਨਲ ਸਪੀਚ।
ਤੇ ਅੱਜ ਉਹ ਜਿਹੜੇ ਨਾ ਉਹ ਮੂਲ ਮੰਤਰ ਦਾ ਅਰਥ ਕਰ ਰਹੇ ਨੇ।
ਗੁਰੂ ਗ੍ਰੰਥ ਸਾਹਿਬ ਦੇ।
ਗੁਰੂ ਗ੍ਰੰਥ ਸਾਹਿਬ ਦੇ ਜਿਹੜਾ ਸ਼ੁਰੂ ਤੇ ਜਿਹੜਾ ਮੂਲ ਮੰਤਰ ਹੈ, ਉਹਦਾ ਅਰਥ ਕਰ ਰਹੇ ਨੇ ਤੇ ਬੜੇ ਹੀ ਪਿਆਰੇ ਤਰੀਕੇ ਨਾਲ ਕਰ ਰਹੇ ਨੇ ਤੇ ਸਮਝੋ ਕਿ ਅੱਜ ਦੇ ਦੌਰ ਦੇ ਹਿਸਾਬ ਨਾਲ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਸਹੀ ਗੱਲ।
ਤੇ ਆਪਾਂ ਹੁਣ ਵੀਡੀਓ ਦੇਖਦੇ ਹਾਂ।
ਠੀਕ।
ਚੰਗੇ ਚੰਗੇ ਬਣੇ ਰਹੀਏ, ਸਾਨੂੰ ਸਾਰੇ ਚੰਗਾ ਚੰਗਾ ਕਹਿਣ, ਮੈਨੂੰ ਕੋਈ ਮਾੜਾ ਨਾ ਕਵੇ। ਚੰਗਾ ਚੰਗਾ ਕਹਿਣ ਲੋਕ ਮੈਨੂੰ, ਇਹ ਬੜੀ ਭੈੜੀ ਬਿਮਾਰੀ ਹੈ ਸਾਡੇ 'ਚ। ਇਹ ਚੰਗਾ ਬਣਨ ਦੇ ਚੱਕਰ ਵਿੱਚ ਅਸੀਂ ਸਾਰਾ ਬੇੜਾ ਗਰਕ ਕਰ ਦਿੰਦੇ ਆ ਵੀ ਮੈਨੂੰ ਮਾੜਾ ਨਾ ਕਵੇ, ਮੈਂ ਨਹੀਂ ਟੋਕਣਾ, ਮੈਂ ਨਹੀਂ ਕਹਿਣਾ, ਮੈਂ ਨਹੀਂ ਟੋਕਣਾ ਯਾਰ, ਮੈਂ ਨਹੀਂ ਕਹਿਣਾ। ਚੰਗਾ ਬਣਨ ਦੇ ਚੱਕਰ ਵਿੱਚ ਸਿਸਟਮ ਵਿਗੜਦਾ ਜਾ ਰਿਹਾ। ਖਲਾਰਾ ਤਾਂ ਪੈਂਦਾ, ਅਸੀਂ ਚੰਗੇ ਬਣਨਾ ਚਾਹੁੰਦੇ ਆ। ਸਾਡੇ ਨਾਲ ਇਲਾਕੇ 'ਚ ਬਾਬਿਆਂ ਦੇ ਦੀਵਾਨ ਲੱਗਦੇ ਸੀ ਤੇ ਉੱਥੇ ਇੱਕ ਬਾਬੇ ਆਉਂਦੇ ਹੁੰਦੇ। ਇੱਕ ਤੇ ਬਾਬਾ ਮੈਨੂੰ ਚੇਤਾ ਹੈ ਵੀ ਬਾਬੇ 'ਚ ਬੜੀ ਬੜਕ ਸੀ, ਉਹ ਗੱਲ ਵਾਹਵਾ ਕਰਿਆ ਕਰੇ, ਜਿਵੇਂ ਕਬਰਾਂ ਕੁਬਰਾਂ ਬਾਰੇ ਬੋਲਦਾ ਹੁੰਦਾ ਸੀ, ਉਹਨੇ ਇਦਾਂ ਦੀ ਗੱਲ ਕਰਨੀ। ਤੇ ਇੱਕ ਕਹਿੰਦਾ, ਇੱਕ ਬਾਬਾ ਸਾਡੇ ਹੋਰ ਲੈ ਆਏ ਸੀ, ਦੀਵਾਨ ਲੱਗਦੇ ਸਾਡੇ ਪਿੰਡ dhadrian, ਮੇਰੇ ਪਿੰਡ ਦੀ ਗੱਲ। ਉਹ ਕੀ ਕਰਦੇ ਸੀ ਵੀ ਉਹ ਸਾਖੀ ਸੁਣਾਉਂਦੇ ਇਕੱਲੀ। ਤੇ ਉਹਨਾਂ ਨੇ ਇੱਕ ਦਿਨ ਰਜਨੀ ਦੀ ਸਾਖੀ ਸੁਣਾਤੀ, ਇੱਕ ਦਿਨ ਸੰਮਣ ਮੂਸਣ ਦੀ ਸੁਣਾਤੀ, ਤੇ ਇੱਕ ਦਿਨ ਬਸ ਐਦਾਂ ਉਹਨਾਂ ਨੇ ਸਾਖੀਆਂ ਤਿੰਨ ਚਾਰ ਸੁਣਾ ਦੇਣੀਆਂ। ਤੇ ਸਾਡੇ ਪੰਜ ਸੱਤ ਬੰਦੇ ਪਿੰਡ ਦੇ ਕਿਹਾ ਕਰਨ, ਉਹ ਫੇਵਰੇਟ ਬਾਬਾ ਸਾਡਾ। ਕਹਿੰਦੇ ਕਿਉਂ? ਕਹਿੰਦੇ ਉਹਨਾਂ ਨੂੰ ਹੀ ਲੈ ਕੇ ਆਓ, ਨਾ ਕਿਸੇ ਦੀ ਮਾੜੀ ਨਾ ਕਿਸੇ ਦੀ ਚੰਗੀ। ਉਹ ਬਸ ਕਹਿੰਦੇ ਹੀ ਕਿਸੇ ਨੂੰ ਕੁਝ ਨਹੀਂ। ਆਹ ਜਿਹੜੀ ਹੈ ਨਾ ਸਾਡੇ ਚ ਆਹ ਚੀਜ਼ ਵੇਖਦੇ ਆ ਜਿਹੜੇ ਅਸੀਂ, ਸਾਡਾ ਸੁਭਾਅ ਹੈ। ਪਰ ਜਿਹੜਾ ਤੁਸੀਂ ਆ ਮਾੜੀ ਨਾ ਚੰਗੀ ਕਹਿਣ ਵਾਲੀ ਗੱਲ ਕਰਦੇ ਆ ਨਾ ਅਸੀਂ, ਇਸ ਚੀਜ਼ ਨੇ ਸਾਡਾ ਸਿਸਟਮ ਬਹੁਤ ਵਿਗਾੜਨਾ ਹੈ, ਕਿਉਂਕਿ ਤੁਸੀਂ ਟੋਕਣਾ ਛੱਡਤਾ। ਮੈਨੂੰ ਅਗਲਾ ਮਾੜਾ ਨਾ ਕਵੇ, ਮੈਂ ਮਾੜਾ ਕਹੂੰਗਾ, ਮੈਨੂੰ ਟੋਕਣਾ ਪੈਣਾ, ਅਗਲਾ ਮੈਨੂੰ ਮਾੜਾ ਕਹੂਗਾ। ਤੁਸੀਂ ਟੋਕਣਾ ਛੱਡਤਾ, ਵਿਗੜਦਾ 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 ਢਾਂਚਾ। ਤੁਹਾਡੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ ਨਾ ਪਿਆਰਿਓ, ਹੁਣ ਮੈਨੂੰ ਦੱਸੋ, ਜਦੋਂ ਬੱਚੇ ਦੀ ਵਰਦੀ ਮੈਲੀ ਹੁੰਦੀ ਹੈ ਤੇ ਕਲਾਸ ਦੇ ਬਾਹਰ ਖਿਲਾਰ ਦਿੰਦੇ ਕਿ ਨਹੀਂ ਖਿਲਾਰ ਦਿੰਦੇ? ਪ੍ਰਾਈਵੇਟ ਸਕੂਲਾਂ ਵਾਲੇ ਕਹਿਣਗੇ ਬਾਹਰ ਖੜ, ਜੁੱਤੀ ਸਾਫ਼ ਕਿਉਂ ਨਹੀਂ ਤੇਰੀ, ਤੇਰੇ ਕੱਪੜੇ ਮੈਲੇ ਕਿਉਂ ਐ? ਹੋ ਗਿਆ ਨਾ ਏਦਾਂ ਚੈੱਕ ਹੁੰਦਾ ਜਦੋਂ ਗੌਰ ਹੁੰਦੀ ਹੈ, ਚੈੱਕ ਹੁੰਦਾ, ਗੌਰ ਹੁੰਦੀ ਹੈ, ਟੋਕਿਆ ਜਾਂਦਾ ਨਿਆਣੇ ਨੂੰ। ਤੇ ਨਿਆਣਾ ਜਿੱਦੇ ਇੱਕ ਦਿਨ ਬਾਹਰ ਖੜਦਾ ਹੈ, ਅਗਲੇ ਦਿਨ ਆ ਕੇ ਮੰਮੀ ਆਪਣੀ ਨੂੰ ਕਹਿੰਦਾ, ਮਾਤਾ ਮੇਰੇ ਕੱਪੜੇ ਤੂੰ ਪ੍ਰੈਸ ਕਰਕੇ ਪਾਇਆ ਕਰ, ਆ ਦਾਗ ਲੱਗਿਆ ਹੋਇਆ ਸੀ, ਮੇਰੇ ਬੂਟ ਪਾਲਿਸ਼ ਨਹੀਂ ਕੀਤੇ। ਜਦੋਂ ਬੱਚੇ ਨੂੰ ਟੋਕਦੇ ਹੋ, ਆਪਣੇ ਆਪ ਹੌਲੀ ਹੌਲੀ ਡਿਸਪਲਨ ਵਾਲੇ ਪਾਸੇ ਨੂੰ ਆਉਣ ਲੱਗਦਾ। ਸਾਡੇ ਬਿਮਾਰੀ ਪਈ ਹੋਈ ਹੈ ਵੀ ਕਹਿਣਾ ਹੀ ਨਹੀਂ ਕਿਸੇ ਨੂੰ ਕੁਝ। ਬਸ ਕਹੋ ਨਾ, ਰਾਜਨੀਤਿਕਾਂ ਨੂੰ ਕਹੋ, ਅਗਲੇ ਲੁੱਟ ਕੇ ਖਾ ਗਏ। ਕਿੱਡਾ ਆ ਹੁਣ ਸੜਕਾਂ ਟੁੱਟੀਆਂ ਪਈਆਂ, ਅਗਲੇ ਦੀਆਂ ਕੋਠੀਆਂ ਬਣੀ ਜਾਂਦੀਆਂ। ਸਾਡੇ ਵਾਲਾ ਗਿਆ ਬਾਹਰ, ਬਾਹਰਲੇ ਦੇਸ਼ ਵਿੱਚ ਜਾ ਕੇ ਕਹਿੰਦਾ, ਮੰਤਰੀ ਸਾਹਿਬ ਐਡੀ ਵੱਡੀ ਕੋਠੀ, ਕਹਿੰਦਾ ਆ ਜਾ ਛੱਤ ਤੇ ਚੱਲੀਏ, ਤੈਨੂੰ ਦੱਸਦੇ ਆ ਕਿਵੇਂ ਬਣੀ ਹੈ। ਉਹ ਛੱਤ ਤੇ ਲੈ ਗਿਆ। ਉਹ ਸਾਹਮਣੇ ਪੁਲ ਦਿਸਦਾ ਹੈ? ਕਹਿੰਦੇ ਹਾਂ, ਬ੍ਰਿਜ ਬਹੁਤ ਵੱਡਾ। ਕਹਿੰਦਾ ਬਸ ਐ ਮੰਨ ਲੈ ਵੀ ਅੱਧਾ ਕੁ ਪਰਸੈਂਟ ਇੱਧਰ ਆਇਆ ਹੈ, ਬਾਕੀ ਸਾਰਾ ਉੱਥੇ ਲਾਇਆ ਹੈ।
ਤੇ ਕੋਠੀ ਬਣ
ਕਹਿੰਦੇ ਅੱਧੇ ਪਰਸੈਂਟ ਨਾਲ ਐਡੀ ਕੋਠੀ ਬਣੀ।
ਸਹੀ ਹੈ। ਇਹ ਤੇ ਸਾਡੇ ਪਾਕਿਸਤਾਨ 'ਚ ਸਭ ਤੋਂ ਪਹਿਲੋਂ।
ਕਹਿੰਦਾ ਅੱਛਾ ਇੰਡੀਆ ਆਇਓ। ਕਹਿੰਦਾ ਜਦੋਂ ਇੱਧਰ ਵਾਲੇ ਮੰਤਰੀ ਨੇ ਉਧਰ ਵਾਲੇ ਨੂੰ ਇਨਵਾਈਟ ਕੀਤਾ, ਜਦੋਂ ਕਹਿੰਦੇ ਉਧਰਲਾ ਆਇਆ, ਇਹ ਹੁਣ ਸਮਝਣ ਵਾਸਤੇ ਹੈ ਗੱਲ, ਉਧਰਲਾ ਆਇਆ, ਉਹ ਕਹਿੰਦਾ ਤੇਰਾ ਤੇ ਮਹਿਲ ਮੇਰੇ ਨਾਲੋਂ ਵੀ ਵੱਡਾ ਹੈ। ਕਹਿੰਦੇ ਆ ਜਾ ਛੱਤ ਤੇ ਚੱਲੀਏ। ਜਦੋਂ ਛੱਤ ਤੇ ਲੈ ਗਏ, ਕਹਿੰਦੇ ਉਹ ਵੇਖ ਪੁਲ, ਬ੍ਰਿਜ। ਉਹ ਬੜਾ ਵੇਖੇ, ਕਹਿੰਦਾ ਜ਼ਿਆਦਾ ਹੀ ਦੂਰ ਹੈ, ਦੂਰਬੀਨ ਨਾਲ ਦਿਸੂ, ਦਿਖਦਾ ਨਹੀਂ।
ਹਾਂ,
ਕਹਿੰਦੇ ਬਸ 100 ਦਾ 100% ਹੀ ਇੱਧਰ ਆ ਗਿਆ।
ਹੈ ਹੀ ਕੋਈ ਨਹੀਂ।
ਤੈਂ ਕਿਹਾ ਸੀ ਵੀ ਅੱਧਾ ਪਰਸੈਂਟ ਇੱਧਰ ਆ ਗਿਆ, ਕੋਠੀ ਬਣ ਗਈ, ਸਾਡੇ 100 ਦਾ 100 ਹੀ ਆ ਗਿਆ।
100 ਦਾ 100।
ਹੁਣ ਸਾਨੂੰ ਪਤਾ ਹੁੰਦਾ ਵੀ 100 ਦਾ 100% ਗਿਆ ਢਿੱਡ 'ਚ, ਇਹਦੇ 'ਚ ਟੋਕਣਾ ਨਹੀਂ, ਚੰਗੇ ਬਣ ਕੇ
ਬੜਾ ਮੈਂ
ਸਹੀ ਹੈ।
ਰਹਿਣਾ। ਲੈ ਬਣਿਆ ਰਹਿ ਚੰਗਾ, ਪੈ ਗਿਆ ਖਲਾਰਾ। ਤੁਸੀਂ ਟੋਕਿਆ ਨਹੀਂ ਟੀਚਰਾਂ ਨੂੰ, ਵਿਰਲਿਆਂ ਨੂੰ ਛੱਡ ਕੇ ਬਹੁਤੇ ਪੜ੍ਹਾਉਣ ਵਿੱਚ ਇੰਟਰਸਟਿਡ ਨਹੀਂ ਨੇ, ਸਵੈਟਰ ਬੁਣਨ ਵਿੱਚ ਇੰਟਰਸਟਿਡ ਨੇ।
ਹੂੰ ਹੂੰ
ਮੁਰਗੇ ਆਂਡੇ ਲੈ ਕੇ ਹੀ ਪਾਸ ਕਰ ਦਿੰਦੇ ਸੀ। ਇਹ ਤੇ ਅੱਜ ਕੱਲ੍ਹ ਦਾ ਫੋਨ ਜੇ ਆ ਗਏ, ਅਗਲਾ ਉਹਦੀ ਪਾ ਦਿੰਦਾ ਨੈੱਟ ਤੇ, ਅਗਲਾ ਡਰਦਾ ਹੈ।
ਆਹੋ।
ਪਹਿਲਾਂ ਇਦਾਂ ਹੀ ਨਹੀਂ ਸੀ ਹੁੰਦਾ ਵੀ ਆਂਡੇ ਲੈ ਜਾਂਦੇ, ਬੋਤਲ ਦੇਸੀ ਦੀ ਸ਼ਰਾਬ ਦੀ ਦੇ ਕੇ ਤੇ ਚੱਲ ਕਰਤਾ ਤੇਰਾ ਮੁੰਡਾ ਪਾਸ ਹੋ ਗਿਆ, ਹੋ ਗਿਆ, ਤੀਜੀ ਵੀ ਪਾਸ ਹੋ ਗਿਆ, ਚੌਥੀ, ਐਂ ਹੋਈ ਜਾਂਦੇ ਸੀ।
ਆਂਡੇ ਖਾ ਖੂ ਗਈ।
ਪਤਾ ਲੱਗ ਜਾਂਦਾ, ਪਤਾ ਸਾਨੂੰ ਸਾਰਾ ਹੁੰਦਾ ਵੀ ਪੜ੍ਹਾਉਂਦਾ ਨਹੀਂ ਆਪਾਂ। ਅਗਲਾ ਕਹਿੰਦਾ ਛੱਡ ਪਰੇ ਯਾਰ, ਕੀ ਟੋਕਾਂਗੇ, ਐਵੇਂ ਥੂ ਥੂ ਕਰੂ, ਫਿਰ ਸਾਰੇ ਪਿੰਡ 'ਚ ਗੱਲਾਂ ਹੋਣਗੀਆਂ ਵੀ ਯਾਰ ਤੈਂ ਟੋਕਤਾ। ਆਹ ਜਿਹੜੀ ਬਿਮਾਰੀ ਹੈ ਚੰਗੇ ਬਣਨ ਦੀ, ਇਹਨੂੰ ਤੁਸੀਂ ਸਿਫਤ ਨਾ ਮੰਨੋ ਆਪਣੀ,
ਮਾਸਟਰ ਨੂੰ ਭੈੜਾ ਕਹਿ ਦਿੱਤਾ।
ਇੰਝ ਹੀ ਪੜ੍ਹਦੇ ਪੁੜਦੇ ਰਹੇ ਹਾਂ, ਆਂਡੇ ਖਵਾ ਖੂ ਕੇ।
ਇਹ ਬਿਮਾਰੀ ਹੈ ਚੰਗੇ ਚੰਗੇ ਬਣ ਕੇ ਬਣਨ ਦੀ ਜਿਹੜੀ ਬਿਮਾਰੀ ਹੈ ਇਹ। ਤੇ ਗੱਲਾਂ ਅਸੀਂ ਕਰਦੇ ਆਂ ਆਮ ਲੋਕਾਂ ਨੂੰ, ਪਿੰਡਾਂ ਵਾਲਿਆਂ ਨੂੰ, ਸਾਡੇ ਬਾਬਿਆਂ ਨੂੰ ਇਹ ਬਿਮਾਰੀ ਸਭ ਤੋਂ ਜ਼ਿਆਦਾ ਪਈ ਹੋਈ ਹੈ ਵੀ ਚੰਗੇ ਚੰਗੇ ਬਣ ਕੇ ਰਹਿਣਾ ਬਸ, ਅਸੀਂ ਨਹੀਂ ਕੋਈ ਗੱਲ ਕਰਨੀ, ਬਸ ਐਂ ਕਰੀ ਜਾਂਦੇ। ਇਸੇ ਕਰਕੇ ਬੇੜਾ ਗਰਕ ਹੋਈ ਤੁਰਿਆ ਜਾਂਦਾ। ਚੰਗੇ ਬਣਨ ਦੀ ਬਿਮਾਰੀ ਛੱਡੋ ਏ, ਜਿਹੜੀ ਗੱਲ ਸਹੀ ਹੋਵੇ ਉਹਨੂੰ ਕਰਨਾ ਸ਼ੁਰੂ ਕਰੋ, ਤਾਂ ਅਗਲੇ ਨੂੰ ਪਤਾ ਲੱਗੂ ਮਾੜਾ ਜਿਹਾ ਵੀ ਯਾਰ ਬੰਦੇ ਫੜ ਲੈਂਦੇ ਆ ਗੱਲ, ਟੋਕਦੇ ਆ, ਇਹਦੇ ਸਮਝ ਚ ਆਉਂਦੀ ਹੈ। ਲੋਕੀ ਕਮਲੇ ਨਹੀਂ ਬੈਠੇ, ਬੁੱਧੂ ਨਹੀਂ ਲੋਕ, ਇਹ ਪਿੰਡ ਕਮਲਿਆਂ ਦਾ ਥੋੜੋ ਹੈ, ਸਿਆਣੇ ਆ ਬੰਦੇ, ਤੇਜ਼ ਆ, ਫੱਟ ਫੜ ਲੈਂਦੇ ਆ ਗੱਲ, ਪੈਰੋਂ ਕੱਢ ਲੈਣਗੇ ਅਗਲੇ। ਤੈਨੂੰ ਪੜ੍ਹਾਉਣਾ ਪੈਣਾ ਇੱਥੇ, ਤੈਨੂੰ ਦਫ਼ਤਰ 'ਚ ਬਹਿਣਾ ਪੈਣਾ, ਤੈਨੂੰ ਗੱਲ ਸੁਣਨੀ ਪੈਣੀ ਹੈ, ਤੈਨੂੰ ਟਾਈਮ ਨਾਲ ਆਉਣਾ ਪਊ ਇੱਥੇ। ਜੇ 9 ਵਜੇ ਨਾ ਆਇਆ, ਅਗਲੇ ਨੇ ਟੋਕ ਦੇਣਾ ਵੀ 11 ਵਜੇ ਮਾਸਟਰ ਜੀ ਟਾਈਮ ਕਿਹੜਾ ਏ, ਉਹਦੀ ਟੋਕਣਗੇ। ਤੁਸੀਂ ਚੰਗੇ ਬਣਨ ਦੇ ਚੱਕਰ ਦੇ ਵਿੱਚ ਬੇੜਾ ਗਰਕ ਨਾ ਕਰੀਏ ਆਪਾਂ।
ਇਹ ਨਾ ਸੋਚੋ, ਸਾਨੂੰ ਸਮਝਣਾ ਪੈਣਾ ਇਹਨਾਂ ਗੱਲਾਂ। ਇੱਥੇ ਹੀ ਫਸੇ ਹੋਏ। ਹੁਣ ਵੇਖੋ, ਸੱਚੇ ਹੋਣਾ ਹੈ, ਜ਼ਿੰਮੇਵਾਰ ਹੋਣਾ ਹੈ, ਰੱਬ ਦਾ ਗੁਣ ਹੈ। ਉਹ ਸੱਚ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰ, ਰੱਬ ਦਾ ਗੁਣ ਤੇਰੇ ਵਿੱਚੋਂ ਦਿਸੇ। ਸਤਨਾਮ, ਸੱਚਾ ਹੋ, ਜਿਹਦੇ 'ਚ ਦਿਸਦਾ ਹੈ ਰੱਬ ਵਰਗਾ, ਰੱਬ ਵਰਗਾ ਹੈ, ਦਿਸਦਾ ਹੈ ਇਹਦੇ 'ਚ। ਅਗਲਾ ਗੁਣ ਰੱਬ ਦਾ ਕੀ ਹੈ? ਇੱਕ ਓੰਕਾਰ ਸਤਨਾਮ। ਅਗਲਾ ਕਰਤਾ ਪੁਰਖ, ਪਰਮਾਤਮਾ ਕ੍ਰੀਏਟਰ ਹੈ, ਉਹਨੇ ਕ੍ਰੀਏਟ ਕੀਤਾ ਸਾਰਾ ਕੁਝ, ਬਣਾਇਆ ਹੈ। ਤੂੰ ਵੀ ਆਪਣੀ ਜ਼ਿੰਦਗੀ ਵਿੱਚ ਕੁਛ ਨਾ ਕੁਛ ਬਣਾ ਕੇ ਵਿਖਾ, ਕੁਛ ਨਵਾਂ ਕਰ, ਕ੍ਰੀਏਟ ਕਰ। ਕਿਸੇ ਨੇ ਮੋਬਾਈਲ ਬਣਾਇਆ ਹੈ, ਕਿਸੇ ਨੇ ਇੰਟਰਨੈਟ ਬਣਾਇਆ ਹੈ, ਕਿਸੇ ਨੇ ਕੰਪਿਊਟਰ ਬਣਾਇਆ ਹੈ, ਕਿਸੇ ਨੇ ਆ ਸਾਊਂਡ ਸਿਸਟਮ ਬਣਾਇਆ ਹੈ, ਕਿਸੇ ਨੇ ਵਾਜਾ ਬਣਾਇਆ ਹੈ, ਕਿਸੇ ਨੇ ਆ ਕੱਪੜਾ ਬਣਾਇਆ, ਕਿਸੇ ਨੇ ਘੜੀ ਬਣਾਈ ਹੈ, ਕਿਸੇ ਨੇ ਮਸ਼ੀਨ ਬਣਾਈ ਹੈ, ਕਿਸੇ ਨੇ ਕੈਮਰਾ ਬਣਾਇਆ ਹੈ। ਕ੍ਰੀਏਟ ਕਰ, ਜਿਹਦੇ 'ਚ ਇਹ ਕ੍ਰੀਏਟ ਕਰਨ ਦਾ ਗੁਣ ਹੈ। ਰੱਬ ਵੀ ਬਣਾਉਂਦਾ ਹੈ, ਇਹ ਵੀ ਬਣਾਉਂਦਾ ਹੈ, ਤਾਂ ਕਰਕੇ ਇਹਦੇ ਵਿੱਚੋਂ ਰੱਬ ਦਿਸਦਾ ਹੈ। ਇਹ ਰੱਬ ਦਾ ਗੁਣ ਹੈ ਜਿਹੜਾ ਅਸੀਂ ਆਪਣੀ ਜ਼ਿੰਦਗੀ ਵਿੱਚ ਬਾਹਰ ਕੱਢਣਾ ਹੈ। ਹੈ ਤੇਰੇ ਵਿੱਚ, ਤੂੰ ਬਹੁਤ ਕੁਝ ਬਣਾ ਸਕਦਾ ਪਰ ਬਣਾਉਂਦਾ ਨਹੀਂ। ਥੋੜਾ ਜਿਹਾ ਦਿਮਾਗ ਵਰਤ ਲੈ, ਬਣਾਉਣਾ ਆਜੂ ਤੈਨੂੰ ਵੀ। ਤੇਰੇ ਵਿੱਚ ਨੇ ਗੁਣ, ਬਾਹਰ ਕੱਢ, ਬਾਹਰੋਂ ਨਹੀਂ ਆਉਣੇ, ਤੇਰੇ ਵਿੱਚ ਪਹਿਲਾਂ ਹੀ ਹੈ। ਇਹ ਸਾਰਾ ਕੁਝ ਤੇਰੇ ਅੰਦਰ ਹੈ, ਇਹਨੂੰ ਬਾਹਰ ਕੱਢਣਾ ਸਿੱਖ। ਕਰਤਾ ਪੁਰਖ, ਅਗਲਾ ਗੁਣ ਬੋਲੋ ਪਿਆਰਿਓ, ਅਗਲਾ ਗੁਣ ਕਿਹੜਾ ਹੈ? ਨਿਰਭਉ। ਰੱਬ ਕਿਸੇ ਤੋਂ ਡਰਦਾ ਨਹੀਂ। ਇਹ ਗੁਣ ਆਪਣੇ ਚ ਪ੍ਰਗਟ ਕਰ, ਡਰਿਆ ਨਾ ਕਰ, ਘਬਰਾਇਆ ਨਾ ਕਰ, ਆਪਣੇ ਆਪ ਨੂੰ ਕਾਇਮ ਰੱਖ। ਗੁਰੂ ਗੋਬਿੰਦ ਸਿੰਘ ਵਿੱਚ ਇਹ ਗੁਣ ਦਿਸਦਾ ਕਿ ਨਹੀਂ ਦਿਸਦਾ? ਤਾਂ ਉਹਨਾਂ ਨੂੰ ਕਹਿੰਦੇ ਆਪ ਨਰਾਇਣ ਕਲਾਧਾਰ। ਗੁਰੂ ਨਾਨਕ ਚੋਂ ਦਿਸਦਾ ਹੈ, ਬਾਬਰ ਨੂੰ ਜਾਬਰ ਕਹਿੰਦੇ ਐ। ਇਹ ਗੁਣ ਨੇ ਉਹਨਾਂ ਚ ਦਿਸਦੇ ਆ ਜਿਹੜੇ ਰੱਬ ਦੇ। ਨਿਰਭਉ। ਅਗਲਾ ਗੁਣ ਕਿਹੜਾ ਜੀ? ਕਿਸੇ ਨਾਲ ਵੈਰ ਨਹੀਂ, ਵੈਰ ਨਹੀਂ ਕਿਸੇ ਨਾਲ। ਹੁਣ ਅਗਲਾ ਕਹਿੰਦਾ ਫਿਰ ਹੁਣ ਵੈਰ ਨਹੀਂ ਕਰਨਾ ਤੇ ਫਿਰ ਜੰਗ ਕਿਵੇਂ ਲੱਗੂ? ਜੰਗ 'ਚ ਤੇ ਬੰਦੇ ਮਾਰਨੇ ਪੈਂਦੇ, ਨਾਲੇ ਕਹਿੰਦੇ ਉਹ ਵੈਰ ਨਹੀਂ ਕਰਨਾ। ਹੱਦ ਹੋ ਗਈ ਵੀ ਵੈਰ ਕੀਤੇ ਬਿਨਾਂ। ਹੁਣ ਜੇ ਬੰਦੇ ਦੇ ਅੰਦਰ ਪਹਿਲਾਂ ਗੁੱਸਾ ਚੜੂ ਫੇਰ ਹੀ ਤਲਵਾਰ ਚਲਾਊ। ਵੈਰ ਨਹੀਂ ਕਰਨਾ, Nirvair ਵਾਲਾ ਗੁਣ ਫਿਰ ਪ੍ਰਗਟ ਕਿਵੇਂ ਹੁੰਦਾ ਬੰਦੇ 'ਚ? ਭਾਈ ਸੁਣੋ, ਆ ਇੱਕ ਮਿੰਟ ਲਈ ਸੁਣ ਲਿਓ। ਗੁਰੂ ਸਾਹਿਬ ਨੇ, ਸਾਡੇ ਗੁਰੂ ਸਾਹਿਬਾਂ ਨੇ ਜੰਗ ਕੀਤੇ ਐ। ਛੇਵੇਂ ਪਾਤਸ਼ਾਹ ਨੇ ਵੀ 4 ਜੰਗ ਕੀਤੇ ਐ, ਗੁਰੂ ਗੋਬਿੰਦ ਸਿੰਘ ਨੇ ਵੀ 14 ਜੰਗ ਕੀਤੇ ਐ। ਪਰ ਜੰਗ ਕਰਨ ਦਾ ਮਤਲਬ ਕੀ ਹੈ?
ਮੇਰਾ ਜਿਹੜਾ ਸਾਰਾ ਸਰੀਰ ਹੈ, ਇਹ ਹੈ ਇੱਕ ਸੰਸਾਰ, ਇੱਕ ਸਿਸਟਮ ਹੈ, ਸੰਸਾਰ ਹੈ, ਇਦਾਂ ਮੰਨੋ। ਤੇ ਜੇ ਮੇਰੇ ਅੰਗੂਠੇ ਨੂੰ ਕੋਹੜ ਹੋ ਜੇ ਤੇ ਡਾਕਟਰ ਕਹਿਣ ਵੀ ਅੰਗੂਠਾ ਕੱਟਣਾ ਪਊ। ਡਾਕਟਰ ਕਹਿੰਦਾ ਜੇ ਅੰਗੂਠਾ ਨਾ ਕੱਟਿਆ ਬਾਕੀ ਦੇ ਹੱਥ ਤੇ ਕੋਹੜ ਹੋ ਜੂ, ਬਾਂਹ ਤੇ ਹੋ ਜੂ, ਫਿਰ ਬਾਕੀ ਸਾਰੇ ਸਰੀਰ ਵਿੱਚ ਫੈਲ ਜਾਏਗਾ, ਇਹਨੂੰ ਕੱਟਣਾ ਪੈਣਾ। ਡਾਕਟਰ ਕਹਿੰਦੇ ਕੱਟਣਾ ਪੈਣਾ ਹੈ। ਤੇ ਮੈਂ ਕਹਿੰਦਾ ਵੀ ਭਾਈ ਹੁਣ ਕਰੀਏ ਕੀ, ਦੱਸੋ। ਮੈਂ ਕਹਿੰਦਾ ਕੱਟ ਦਿਓ ਜੀ, ਪਰ ਮੇਰਾ ਮੇਰੇ ਅੰਗੂਠੇ ਨਾਲ ਕੋਈ ਵੈਰ ਹੈ? ਮੇਰਾ ਮੇਰੇ ਅੰਗੂਠੇ ਨਾਲ ਵੈਰ ਤੇ ਕੋਈ ਨਹੀਂ, ਪਰ ਮੈਂ ਕਹਿੰਦਾ ਕੀ ਆ ਵੀ ਹੁਣ ਇਹਨੂੰ ਕੱਟ ਦਿਓ। ਕਰੀਏ ਕੀ, ਜੇ ਨਾ ਕੱਟਿਆ ਬਾਕੀ ਦੇ ਸਾਰੇ ਸਰੀਰ ਤੇ ਕੋਹੜ ਫੈਲ ਜੂ। ਗੁਰੂ ਸਾਹਿਬ ਨੇ ਸ਼ਰਾਰਤੀ ਅਨਸਰਾਂ ਦਾ ਸੋਧਾ ਜ਼ਰੂਰ ਲਾਇਆ ਹੈ, ਪਰ ਵੈਰ ਰੱਖ ਕੇ ਨਹੀਂ, ਹੈ ਤੇ ਆਪਣੇ ਹੀ ਹੈ, ਪਰ ਕਰੀਏ ਕੀ, ਹੁਣ ਕੱਟਣੇ ਪੈਣਗੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਅਗਲਾ ਕਹਿੰਦਾ ਤੇਰੇ ਪਿੱਤੇ 'ਚ ਪੱਥਰੀਆਂ ਹੋ ਗਈਆਂ, ਕਢਾਉਣਾ ਪੈਣਾ। ਫਿਰ ਵੈਰ ਹੈ ਤੇਰਾ ਤੇਰੇ ਪਿੱਤੇ ਨਾਲ ਕੋਈ? ਕਢਾਉਂਦੇ ਆ ਕਿ ਨਹੀਂ ਕਢਾਉਂਦੇ ਬਈ ਬੋਲੋ? ਨਹੀਂ। ਹੁਣ ਬੀਬੀਆਂ ਨੂੰ ਕਹਿੰਦੇ ਅਗਲੇ ਬੱਚੇਦਾਨੀ ਦੇ ਵਿੱਚ ਰਸੌਲੀਆਂ ਹੋ ਗਈਆਂ ਭਾਈ ਕਢਾਉਣੀ ਪੈਣੀ ਹੈ। ਬੀਬੀ ਦਾ ਵੈਰ ਥੋੜ੍ਹਾ ਹੈ ਕੋਈ, ਉਹਦੇ ਵਿੱਚ ਤੇ ਉਹਦੇ ਬੱਚੇ ਪੈਦਾ ਹੋਏ ਆ, ਪਰ ਉਹਨੂੰ ਕਢਾਉਣੀ ਹੀ ਪੈਂਦੀ ਹੈ। ਡਾਕਟਰ ਕਹਿ ਦਿੰਦੇ ਕੈਂਸਰ ਹੋ ਗਿਆ, ਆ ਅੰਗ ਕੱਟਣਾ ਪੈਣਾ ਹੈ। ਆਪਾਂ ਚਾਅ ਨਾਲ ਕਹਿੰਦੇ ਆ ਵੀ ਕੱਟ ਭਾਈ ਫਿਰ ਹੁਣ, ਵੈਰ ਥੋੜਾ ਕੋਈ ਅੰਗ ਨਾਲ। ਗੁਰੂ ਸਾਹਿਬ ਦਾ ਕਿਸੇ ਵੀ ਬੰਦੇ ਨਾਲ ਕੋਈ ਵੈਰ ਨਹੀਂ, ਪਰ ਤੁਸੀਂ ਇਕੱਲਾ ਇੱਕ ਅੰਗ ਨਹੀਂ ਵੇਖ ਸਕਦੇ, ਤੁਹਾਨੂੰ ਸਾਰਾ ਸਰੀਰ ਵੇਖਣਾ ਪੈਣਾ। ਸਮੁੱਚਤਾ ਵੇਖਣੀ ਇਹਨੂੰ ਕਹਿੰਦੇ ਆ, ਸਮੁੱਚਤਾ ਵੇਖੋ। ਗੁਰੂ ਸਾਹਿਬ ਦੇ ਕੱਟੇ ਨਾ ਵੇਖਿਓ, ਇਹ ਜ਼ਰੂਰ ਵੇਖਿਓ ਵੀ ਬਚਾ ਕਿਹਨਾਂ ਨੂੰ ਰਹੇ ਸੀ ਉਹ। ਹੋਰ ਕੋਈ ਕਿਸੇ ਨਾਲ ਵੱਟ ਦਾ ਰੌਲਾ ਥੋੜ੍ਹਾ ਹੈ ਵੀ ਜ਼ਮੀਨ ਤੇ ਕਬਜ਼ਾ ਕਰਨਾ ਤਾਂ ਬੰਦਾ ਮਾਰਤਾ, ਕਿਸੇ ਦੇ ਖੇਤਾਂ ਤੇ ਕਬਜ਼ਾ ਕਰਨਾ ਸੀ, ਕਿਸੇ ਦੀ ਪ੍ਰਾਪਰਟੀ ਦੱਬਣੀ ਸੀ ਤਾਂ ਗੁੰਡੇ ਜਿਵੇਂ ਬੰਦੇ ਹੁੰਦੇ ਅੱਜ ਕੱਲ੍ਹ ਮਾਰਦੇ ਆ ਵੀ ਗੈਂਗ ਬਣੇ ਆ, ਐਂ ਕੰਮ ਸੀ ਕਿਤੇ, ਉਹ ਤੇ ਚੜ੍ਹ ਕੇ ਆਉਂਦੇ ਸੀ। ਹੁਣ ਅੱਕ ਕੇ ਕਰੇ ਕੀ ਬੰਦਾ? ਜਿਹੜਾ ਬੰਦਾ ਹਰੇਕ ਨੂੰ ਤੰਗ ਕਰਦਾ ਹੈ ਵੀ ਇਹ ਤੇ ਅੰਗੂਠਾ ਕੋਹੜ ਹੀ ਹੋਇਆ ਯਾਰ, ਕੱਟਣਾ ਹੀ ਪੈਣਾ, ਹੁਣ ਕਰੀਏ ਕੀ, ਅੱਕ ਕੇ। ਅੱਜ ਵੀ ਸਰਕਾਰਾਂ ਇਹੀ ਕਰਦੀਆਂ, ਜੇ ਕੋਈ ਬੰਦਾ ਬਲਾਤਕਾਰ ਕਰਦੇ, ਪੁੱਠੇ ਸਿੱਧੇ ਕੰਮ ਕਰਨੋਂ ਨਹੀਂ ਹਟਦਾ, ਅੱਕ ਕੇ ਬੰਬ ਬਲਾਸਟ ਕਰ ਦਵੇ, ਫਿਰ ਅੱਕ ਅੱਕ ਕੇ ਅੱਜ ਫੈਸਲਾ ਕੀ ਹੋਊ? ਉਦੋਂ ਸੀ ਡਿਕਟੇਟਰਸ਼ਿਪ ਤੇ ਅੱਜ ਕੀ ਹੈ? ਡੈਮੋਕ੍ਰੇਸੀ। ਉਦੋਂ ਕਹਿੰਦੇ ਸੀ ਵੀ ਹੁਣ ਵੱਢਣਾ ਪੈਣਾ, ਇਹਦਾ ਹੱਲ ਕੋਈ ਨਹੀਂ, ਤੇ ਅੱਜ ਸਰਕਾਰ ਕੀ ਕਹਿੰਦੀ ਹੈ? ਇਹਨੂੰ ਫਾਂਸੀ ਦੇਣੀ ਪਊ। ਗੱਲ ਤੇ ਸੇਮ ਹੀ ਹੈ। ਹੁਣ ਕਾਨੂੰਨ ਸਜ਼ਾ ਦੇ ਰਿਹਾ, ਹੁਣ ਇਹਨੂੰ ਫਾਂਸੀ ਦਿਓ, ਗੱਲ ਉਹੀ ਹੈ। ਜਿਹੜਾ ਬੰਦਾ ਨਹੀਂ ਹਟਦਾ, ਫਿਰ ਜਿਹੜਾ ਹੁਣ ਅੰਗੂਠਾ ਬਾਕੀ ਦੇ ਸਰੀਰ ਨੂੰ ਕੋਹੜ ਕਰ ਦੂ, ਫਿਰ ਵੱਢੋ ਹੁਣ ਇਹਨੂੰ, ਇਹੀ ਹੁੰਦਾ ਨਾ। ਤਾਂ ਕਰਕੇ ਇਹ ਹੈ Nirvair.
ਇਹ ਗੁਣ ਆਪਣੇ ਵਿੱਚ ਪ੍ਰਗਟ ਕਰ, ਜਿਹਦੇ 'ਚ ਹੈ ਰੱਬ ਦਿਸਦਾ ਹੈ। ਰੱਬ ਦੇ ਗੁਣ ਨੇ Nirvair. ਅਗਲਾ ਗੁਣ ਕੀ ਹੈ ਜੀ? ਅਕਾਲ ਮੂਰਤ, ਕਾਲ ਤੋਂ ਰਹਿਤ। ਕਾਲ ਤੋਂ ਰਹਿਤ ਮਤਲਬ ਸਮੇਂ ਦਾ ਕੋਈ ਅਸਰ ਨਹੀਂ। ਜਿਵੇਂ ਹੁਣ ਮੰਨ ਲਓ ਰੱਬ ਦੇ ਉੱਤੇ ਸਮੇਂ ਦਾ ਕੋਈ ਅਸਰ ਨਹੀਂ। ਆਪਾਂ ਕਿੱਦਾਂ ਦੇ ਆ? ਅੱਜ ਆਪਾਂ ਇੱਥੇ ਦੀਵਾਨ ਵਿੱਚ ਬੈਠੇ ਆ, ਐ ਭਗਤ ਬਣ ਕੇ, ਬੀਬੇ ਬੱਚੇ ਬਣ ਕੇ, ਆਪਾਂ ਸਾਰੇ ਇੱਥੇ ਸਿਆਣੇ ਜੇ ਬਣ ਕੇ ਨਹੀਂ ਬੈਠੇ ਵੀ ਐ ਲੱਗਦਾ ਵੀ ਯਾਰ ਕਿੰਨੇ ਭਗਤ ਬੰਦੇ। ਹੁਣ ਜੇ ਕੋਈ ਬੰਦਾ ਸਟੇਜ ਤੋਂ ਵੇਖੇ ਐਦਾਂ ਕੈਮਰਾ ਲੱਗਦਾ ਤੇ ਐ ਲੱਗਦਾ ਵੀ ਯਾਰ ਇੰਨੀ ਗੁਰਸਿੱਖੀ ਆ ਗਈ ਸਾਰੇ ਲੋਕਾਂ 'ਚ, ਕਿੰਨੀ ਸ਼ਾਂਤੀ ਆਈ ਪਈ ਹੈ, ਐ ਨਹੀਂ ਲੱਗਦਾ ਆ ਸਾਰੇ ਬੰਦਿਆਂ ਨੂੰ ਵੇਖ ਕੇ। ਹੁਣ ਅੱਜ ਕੀ ਹੈ? ਅੱਜ ਦੀਵਾਨ ਤੇ ਆਏ ਆ, ਅੱਜ ਦੀਵਾਨ ਦਾ ਅਸਰ ਹੈ, ਕਾਲ ਅੱਜ ਵਾਲਾ ਇਹ ਅਸਰ ਹੈ। ਤੇ ਕੱਲ ਨੂੰ ਕਿਸੇ ਨੇ ਵਿਆਹ ਤੇ ਸੱਦੇ ਆ, ਪੈਲਸ 'ਚ ਜਾਣਾ ਕੱਲ ਨੂੰ, ਫਿਰ ਉੱਥੇ ਸਾਰਿਆਂ ਤੋਂ ਅੱਗੇ ਹੋ ਹੋ ਕੇ ਨੱਚਦਾ, ਹੁਣ ਨਚਾਰ ਬਣਿਆ ਫਿਰਦਾ, ਕੱਲ ਭਗਤ ਬਣਿਆ ਫਿਰਦਾ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਅੱਜ ਵਾਲੇ ਸਮੇਂ 'ਚ ਆਇਆ, ਅੱਜ ਦੇ ਸਮੇਂ ਵਿੱਚ ਅੱਜ ਦਾ ਅਸਰ ਹੋ ਗਿਆ, ਕੱਲ ਵਾਲੇ ਸਮੇਂ 'ਚ ਜਦੋਂ ਗਿਆ ਫਿਰ ਕੱਲ ਵਾਲਾ ਅਸਰ ਹੋ ਗਿਆ। ਇਹ ਕਾਲ ਰਹਿਤ ਕਿਵੇਂ ਹੋਇਆ? ਅਕਾਲ ਮੂਰਤ ਕਿਵੇਂ ਹੋਇਆ? ਇਹ ਤੇ ਕਾਲ ਮੂਰਤ ਹੈ, ਜਿੱਦਾਂ ਦਾ ਸਮਾਂ ਆਉਂਦਾ ਹੈ ਉਹੋ ਜਿਹਾ ਬਣ ਜਾਂਦਾ ਹੈ। ਪਰ ਰੱਬ ਕੀ ਹੈ ਜੀ? ਅਕਾਲ ਮੂਰਤ। ਰੱਬ ਤੇ ਕਾਲ ਦਾ ਕੋਈ ਅਸਰ ਨਹੀਂ। ਅਸੀਂ ਵੀ ਇਦਾਂ ਦੇ ਬਣੀਏ ਵੀ ਸਾਡੇ ਤੇ ਸਮੇਂ ਦਾ ਅਸਰ ਨਹੀਂ, ਅਸੀਂ ਇੱਕ ਰਸ ਰਹੀਏ। ਇਹ ਨਹੀਂ ਵੀ ਕਦੇ ਕਦੇ ਜਮਾਂ ਹੀ ਬਾਬੇ ਬਣ ਜਾਈਏ, ਕਦੇ ਕਦੇ ਜਮਾਂ ਹੀ ਨਚਾਰ ਬਣ ਜਾਈਏ। ਇੱਕ ਰਸ ਰਹਿ, ਆਪਣੀ ਬਿਰਤੀ ਨੂੰ ਬਣਾ ਕੁਛ। ਇੱਥੇ ਬੈਠਾ ਤਾਂ ਵੀ ਇਹੋ ਜਿਹਾ, ਕੱਲ ਨੂੰ ਵੀ ਰਵੇਂ, ਕੱਲ ਨੂੰ ਵੀ ਉਹੋ ਜਿਹਾ ਹੀ ਰਵੇਂ, ਪਰਸੋਂ ਵੀ ਇਹੋ ਜਿਹਾ ਹੀ ਰਵੇਂ, ਪੈਲਸ ਵਿੱਚ ਜਾਵੇਂ ਤਾਂ ਵੀ ਇਹੋ ਜਿਹਾ ਹੀ ਰਵੇਂ, ਅਸਰ ਨਾ ਹੋਵੇ। ਪਰਮਾਤਮਾ ਤੇ ਸਮੇਂ ਦਾ ਕੋਈ ਅਸਰ ਨਹੀਂ। ਕਹਿੰਦੇ ਇਹਦੇ ਚੋਂ ਤੇ ਰੱਬ ਦਿਸਦਾ ਯਾਰ, ਇਹਦੇ ਤੇ ਸਮੇਂ ਦਾ ਕੋਈ ਅਸਰ ਹੀ ਨਹੀਂ। ਭਾਵੇਂ ਪੈਲਸ ਵਿੱਚ ਵੀ ਲੈ ਜਾਓ, ਉੱਥੇ ਵੀ ਰੱਬ ਦੀਆਂ ਹੀ ਗੱਲਾਂ ਕਰੀ ਜਾਂਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹਰ ਵੇਲੇ ਹੀ ਇਹੋ ਜਿਹਾ ਰਹਿੰਦਾ ਇਹ ਬੰਦਾ, ਹਰ ਟਾਈਮ ਹੀ ਇਦਾਂ ਰਹਿੰਦਾ। ਜਦੋਂ ਮਰਜ਼ੀ ਪੁੱਛ ਲਓ, ਗੱਲਾਂ ਇਹੋ ਜਿਹੀਆਂ ਹੀ ਕਰੂ। ਸਿਆਣਾ ਤੇ ਹਰ ਵੇਲੇ ਸਿਆਣਾ ਹੀ ਹੈ, ਇਹ ਸਮਝਦਾਰ ਹੈ ਤੇ ਸਮਝਦਾਰ ਹੀ ਹੈ। ਐ ਨਹੀਂ ਵੀ ਕਮਲਾ ਹੋ ਜੂ ਕਦੇ, ਸਵੇਰੇ ਸਿਆਣਾ ਸ਼ਾਮ ਨੂੰ ਕਮਲਾ, ਐ ਨਹੀਂ ਕਹਿੰਦੇ ਹੁੰਦਾ। ਆ ਸਾਡੇ ਵਾਲੇ ਠੰਡ ਜੀ ਚ ਹੋ ਜਾਂਦੇ ਨੇ ਥੋੜੇ ਜਿਹੇ। ਹੁਣ ਅੱਜ ਹੁਣ ਯਾਰ 2 ਘੰਟੇ ਬੈਠੇ ਰਹੇ ਦੀਵਾਨ ਵਿੱਚ ਬਈ, ਉੱਥੇ ਬਥੇਰੇ ਪਾਸੇ ਮਾਰਦੇ ਰਹੇ। ਹੁਣ ਫਿਰ ਚੱਲ ਅੱਜ ਰਹਿਣ ਦਿੰਦੇ, ਅੱਜ ਛੱਡ ਪਰੇ, ਹੁਣ ਸ਼ਾਮ ਹੋ ਗਈ, ਠੰਡ ਜੀ ਹੈ ਯਾਰ, ਅੱਜ ਹੋ ਗਿਆ ਅਸਰ ਹੁਣ ਸਮੇਂ ਦਾ, ਹੁਣ ਹੋਰ ਹੀ ਕੁਝ ਬਣ ਗਿਆ। ਤਾਂ ਕਰਕੇ ਅਕਾਲ ਮੂਰਤ ਤੇਰੇ ਵਿੱਚੋਂ ਦਿਸੇ। ਇਹ ਤੇਰੀ ਗੱਲ ਹੈ, ਰੱਬ ਮਤਲਬ ਤੂੰ, ਪਰਮਾਤਮਾ ਮਤਲਬ ਤੇਰੇ ਵਿੱਚ। ਪ੍ਰਗਟ ਕਰਨ ਦਾ ਮਤਲਬ ਹੈ ਰੱਬ ਦੇ ਗੁਣਾਂ ਨੂੰ ਪ੍ਰਗਟ ਕਰੀਏ, ਆਪਣੀ ਜ਼ਿੰਦਗੀ ਵਿੱਚ ਬਾਹਰ ਕੱਢੋ। ਤੇਰੇ ਵਿੱਚ ਹੀ ਲੁਕੇ ਹੋਏ ਹੈ ਗੁਣ, ਬਾਹਰੋਂ ਥੋੜਾ ਪਾ ਦੇਣੇ, ਤੇਰੇ ਅੰਦਰ ਹੀ ਹੈ, ਬਾਹਰ ਕੱਢ ਲੈ ਬਸ। ਅਕਾਲ ਮੂਰਤ ਅੱਗੇ ਅਜੂਨੀ, ਅਜੂਨੀ ਮਤਲਬ ਜੂਨਾਂ 'ਚ ਨਾ ਪਏ। ਸਰੀਰ ਕਰਕੇ ਵੀ ਬੰਦਾ ਹੀ ਹੈ, ਦੇਹ ਵੀ ਤੇਰੀ ਬੰਦੇ ਦੀ ਹੈ ਤੇ ਅੰਦਰ ਤੇਰੇ ਵਿਚਾਰ ਵੀ ਬੰਦਿਆਂ ਵਾਲੇ ਹੋਣ। ਇਹ ਨਾ ਹੋਵੇ ਵੀ ਸਰੀਰ ਬੰਦੇ ਦਾ ਪਰ ਉਦਾਂ ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੈ ਦਿਨ ਰਾਤ। ਬੰਦਾ ਹੈ ਤੇ ਬੰਦਾ ਬਣ ਕੇ ਰਹਿ, ਜੂਨਾਂ 'ਚ ਨਾ ਪਿਆ ਰਹੀਂ। ਜਿਉਂਦਾ ਜਿਉਂਦਾ ਬੰਦਾ ਜਨਮ ਮਰਨ ਵਿੱਚ ਪਿਆ ਰਹਿੰਦਾ, ਕਦੇ ਕੁੱਤਾ ਬਣ ਜਾਂਦਾ, ਕਦੇ ਗਧਾ ਬਣ ਜਾਂਦਾ, ਕਦੇ ਸੱਪ ਬਣ ਜਾਂਦਾ, ਕਦੇ ਸੂਰ ਬਣ ਜਾਂਦਾ। ਸੂਰ ਵਾਂਗੂ ਗੰਦ ਫੋਲਦਾ ਰਹਿੰਦਾ, ਕੁੱਤੇ ਵਾਂਗੂ ਹਲਕੇ ਕੁੱਤੇ ਵਾਂਗੂ ਭਟਕਦਾ ਰਹਿੰਦਾ ਹੈ। ਕਰਤੂਤ ਕਰਕੇ ਕਾਂ ਬਣ ਜਾਂਦਾ, ਕਾਂ ਕਾਂ ਕਰਦਾ ਰਹਿੰਦਾ। ਕਰਤੂਤ ਕਰਕੇ ਸੱਪ ਬਣ ਜਾਂਦਾ, ਜ਼ਹਿਰ ਘੋਲਦਾ ਰਹਿੰਦਾ, ਵਿਸ ਘੋਲਦਾ ਰਹਿੰਦਾ ਅੰਦਰੇ ਅੰਦਰ। ਕਹਿੰਦੇ
ਯਾਹੀਆ, ਇਹ dhadrianwale, bhai ranjit singh dhadrianwale, ਇਹਨਾਂ ਦੀ ਆਪਾਂ ਇਹ ਵੀਡੀਓ ਦੇਖ ਰਹੇ ਸੀ। ਇਸ ਵੀਡੀਓ ਦੇ ਵਿੱਚ ਅਗਰ ਤੁਸੀਂ ਗੌਰ ਦੇ ਨਾਲ ਦੇਖਿਆ ਹੋਵੇ ਤੇ ਇਹ ਮੂਲ ਮੰਤਰ ਦੀ ਤਸ਼ਰੀਹ ਕੀਤੀ ਇਹਨਾਂ ਨੇ।
ਹਾਂਜੀ।
ਯਾਨੀ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਸਟਾਰਟਿੰਗ ਦੇ ਵਿੱਚ ਹੈ ਨਾ ਮੂਲ ਮੰਤਰ, ਉਹਦੀ ਇਹ ਤਸ਼ਰੀਹ ਕਰ ਰਹੇ ਸੀ ਬੜੇ ਵਧੀਆ ਤਰੀਕੇ ਨਾਲ।
ਉਹ ਬੇਸਿਕਲੀ ਉਹ ਰੱਬ ਦੀਆਂ ਸਿਫਾਤ ਨੇ, ਜਿਹੜਾ ਪਹਿਲਾ ਨਾ ਕਿ ਰੱਬ ਦੇ ਕੀ ਕੀ ਸਿਫਤਾਂ ਨੇ ਤੇ ਉਹ ਆਪਣੇ ਅੰਦਰ ਪੈਦਾ ਕਰੋ, ਇਹਨਾਂ ਦੇ ਕਹਿਣ ਦਾ ਇਹ ਮਕਸਦ ਸੀ।
ਹਾਂ ਯਾਹੀਆ, ਦੂਸਰਾ ਇਹ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਕਿ ਇਹਨਾਂ ਦੀ ਇਹ ਗੱਲ ਇਸ ਵਜ੍ਹਾ ਤੋਂ ਮੈਨੂੰ ਵਧੀਆ ਲੱਗੀ ਕਿ ਇਹਨਾਂ ਨੇ ਨਾ ਇਹ ਨਹੀਂ ਕਿਹਾ ਕਿ ਯਾਰ ਉਹ ਬੰਦੇ ਨੇ ਮੇਰੀ ਹੈਲਪ ਕੀਤੀ ਤੇ ਉਹ ਰੱਬ ਹੋ ਗਿਆ, ਉਹਨੇ ਮੇਰੀ ਹੈਲਪ ਕੀਤੀ ਤੇ ਰੱਬ ਹੋ ਗਿਆ, ਮੇਰੀ ਮਾਂ ਜਾਂ ਜੋ ਵੀ, ਯਾਨੀ ਕਿ ਇਹਨਾਂ ਨੇ ਆਖਿਆ ਕਿ ਨਹੀਂ, ਯਾਨੀ ਕਿ ਇਹ ਦੁਨਿਆਵੀ ਕੰਮ ਨੇ, ਇਹਦੇ ਵਿੱਚ ਇੱਕ ਦੂਸਰੇ ਦੇ ਕੰਮ ਆਉਣ ਨਾਲ ਕੋਈ ਤੁਹਾਡਾ ਰੱਬ ਨਹੀਂ ਬਣ ਜਾਂਦਾ।
ਹਾਂਜੀ।
ਰੱਬ ਦੀ ਇਹਨਾਂ ਨੇ ਤਸ਼ਰੀਹ ਇਹ ਕੀਤੀ ਹੈ ਕਿ ਰੱਬ ਦੀਆਂ ਖਸੂਸੀਆਤ ਤੁਸੀਂ ਆਪਣੇ ਅੰਦਰ ਪੈਦਾ ਕਰੋ।
ਅੰਦਰ ਪੈਦਾ।
ਜਿਵੇਂ ਉਹਨਾਂ ਨੇ ਆਖਿਆ ਕਿ ਉਹ ਸਤਨਾਮ ਹੈ, ਉਹ ਸੱਚਾ, ਤੇ ਇਹਦਾ ਮਤਲਬ ਆਪਣੇ ਅੰਦਰ ਤੁਸੀਂ ਸੱਚਾਈ ਲੈ ਕੇ ਆਓ।
ਹਾਂ।
ਉਹ ਅਕਾਲ ਮੂਰਤ ਹੈ, ਯਾਨੀ ਕਿ ਵਕਤ ਦੀ ਕੈਦ ਤੋਂ ਆਜ਼ਾਦ ਹੈ, ਤੇ ਤੁਸੀਂ ਇਹ ਵੇ ਕਿ ਆਪਾਂ ਇਸ ਵਕਤ ਦੀ ਕੈਦ
ਸਮੇਂ ਦਾ ਤੁਹਾਡੇ ਤੇ ਅਸਰ ਨਾ ਹੋਵੇ, ਮਤਲਬ ਕਿ ਇਹ ਨਹੀਂ ਕਿ ਵੀ ਇੱਥੇ ਮਸਜਿਦ 'ਚ ਬੈਠੇ ਆ ਜਾਂ ਗੁਰਦੁਆਰੇ 'ਚ ਬੈਠੇ ਆ ਤੇ ਨੇਕ ਆ, ਬਾਹਰ ਨਿਕਲ ਕੇ ਲੋਕਾਂ ਨੂੰ ਗਾਲਾਂ ਕੱਢੀਏ ਜਾਂ ਨੁਕਸਾਨ ਪਹੁੰਚਾਈਏ।
ਫਿਰ ਨਿਰਭਉ, ਯਾਨੀ ਕਿ ਉਹ ਕਿਸੇ ਦਾ
ਕਿਸੇ ਨਾਲ ਫਰਕ ਨਹੀਂ ਕਰਦਾ।
ਫਰਕ ਨਹੀਂ ਕਰਦਾ। Nirvair, ਉਹਨੂੰ ਕਿਸੇ ਨਾਲ ਵੈਰ ਨਹੀਂ ਹੈਗਾ।
ਨਹੀਂ ਹੈ।
ਹਾਂ, ਤੇ ਬਹੁਤ ਵਧੀਆ ਇਹ ਕੁਆਲਿਟੀਆਂ ਬੰਦੇ ਨੂੰ ਆਪਣੇ ਅੰਦਰ ਪੈਦਾ ਕਰਨੀਆਂ ਚਾਹੀਦੀਆਂ ਕਿ ਇਨਸਾਨ ਦੇ ਅੰਦਰ ਯਾ ਜਾਨਵਰਾਂ ਵਾਲੀਆਂ ਵੀ ਖਸੂਸੀਆਤ ਪਾਈਆਂ ਜਾਂਦੀਆਂ ਤੇ ਇਨਸਾਨ ਦੇ ਅੰਦਰ ਐਸੀਆਂ ਕੁਆਲਿਟੀਆਂ ਵੀ ਹੁੰਦੀਆਂ ਕਿ ਜਿਨ੍ਹਾਂ ਦੀ ਵਜ੍ਹਾ ਤੋਂ ਉਹ ਬਾਕੀ ਦੁਨੀਆ, ਬਾਕੀ ਪਸ਼ੂਆਂ ਤੋਂ ਤੇ ਜਿੰਨਾਂ ਤੋਂ ਜਾਂ ਫਰਿਸ਼ਤਿਆਂ ਤੋਂ ਅਸ਼ਰਫੁਲ ਮਖਲੂਕਾਤ ਬਣ ਜਾਂਦਾ।
ਹਾਂਜੀ, ਇਹ ਗੱਲ ਇੱਥੇ ਅਸੀਂ ਜਿਹੜੀ ਮੈਂ ਐਡ ਕਰਨਾ ਚਾਹੁੰਦਾ ਉਹ ਇਹ ਵੇ ਕਿ ਜਿਹੜੀਆਂ ਰੱਬ ਦੀਆਂ ਸਿਫਾਤ ਨੇ ਨਾ, ਰੱਬ ਉਹਨਾਂ 'ਚ ਪੂਰਨ ਹੈ, ਮਤਲਬ ਕਿ ਮੁਕੰਮਲ ਹੈ, ਜਿਵੇਂ ਹੁਣ ਉਹ ਕਿਸੇ ਨਾਲ ਵੈਰ ਨਹੀਂ ਰੱਖਦਾ, ਉਹ ਬਿਲਕੁਲ ਕਲੀਅਰ ਕੱਟ ਹੈ।
ਕੰਪਲੀਟ।
ਜਿਹੜੀਆਂ ਜਿਹੜੀਆਂ ਰੱਬ ਦੀਆਂ ਖਸੂਸੀਅਤ ਨੇ ਉਹਦੇ 'ਚ ਉਹ ਪੂਰਨ ਹੈ, ਲੇਕਿਨ ਉਹੀ ਸਿਫਾਤ ਅਗਰ ਇਨਸਾਨ 'ਚ ਆਉਂਦੀਆਂ ਨਾ ਤੇ ਉਹ ਥੋੜ੍ਹੀਆਂ ਜਿਹੀਆਂ ਅਧੂਰੀਆਂ ਹੁੰਦੀਆਂ, ਲੇਕਿਨ ਉਹਨਾਂ ਨੂੰ ਤੁਸੀਂ ਕੋਸ਼ਿਸ਼ ਕਰੋ ਕਿ ਜ਼ਿਆਦਾ ਬਿਹਤਰ ਕਰਨ ਦੀ, ਲੇਕਿਨ ਰੱਬ ਤਰ੍ਹਾਂ ਨਹੀਂ ਤੁਸੀਂ ਹੋ ਸਕਦੇ।
ਨਹੀਂ ਹੋ ਸਕਦੇ।
لیکن تسی ਰੱਬ ਦੀਆਂ ਅਗਰ ਖਸੂਸੀਆਤ ਆਪਣੇ ਅੰਦਰ ਲਿਆਓਗੇ ਤੇ ਤੁਹਾਡੇ ਅੱਗੇ ਜਾ ਕੇ ਸਜ਼ਾ ਜਜ਼ਾ 'ਚ ਵੀ ਤੁਹਾਨੂੰ ਫਾਇਦਾ ਹੋਏਗਾ ਤੇ ਦੁਨੀਆ 'ਚ ਵੀ ਲੋਕਾਂ ਨੂੰ ਫਾਇਦਾ ਹੋਏਗਾ ਤੇ ਤੁਹਾਡਾ ਜਿਹੜਾ ਪੈਦਾ ਹੋਣ ਦਾ ਮਕਸਦ ਏ ਉਹ ਪੂਰਾ ਹੋਏਗਾ।
صحیح گل اے۔
ਕਿ ਬਈ ਇਨਸਾਨ ਦਾ ਮਕਸਦ ਕੀ ਏ? ਇਨਸਾਨ ਦਾ ਮਕਸਦ ਇਹ ਨਹੀਂ ਕਿ ਬਈ ਖਾਧਾ ਪੀਤਾ ਤੇ ਇਹ ਤੇ ਜਾਨਵਰ ਵੀ ਕਰਦੇ ਨੇ, ਰੋਜ਼ ਖਾਂਦੇ ਪੀਂਦੇ ਨੇ, ਬੱਚੇ ਪੈਦਾ ਕੀਤੇ, ਜਾਨਵਰ ਵੀ ਪੈਦਾ ਕਰਦੇ ਨੇ। ਇਹ ਨਹੀਂ ਏ। ਇਹਦਾ ਮਤਲਬ ਏ ਕਿ ਲੋਕਾਂ ਨੂੰ ਆਪਸ ਦੇ ਵਿੱਚ ਜੋੜਨਾ, ਰੱਬ ਨਾਲ ਜੋੜਨਾ, ਇਹ ਵੀ ਇਨਸਾਨ ਦੇ ਇੱਕ ਮਕਸਦ ਚੋਂ ਮਕਸਦ ਏ।
ਇਹਦਾ ਮਤਲਬ ਹੋਇਆ ਕਿ ਗੁਰੂ ਗ੍ਰੰਥ ਸਾਹਿਬ ਦੇ ਅੰਦਰ جیہڑا ਸਟਾਰਟਿੰਗ اے، ਆਪਣੇ ਕੁਰਾਨ ਪਾਕ ਦੇ ਐਂਡ ਤੇ ਸੂਰਤ ਇਖਲਾਸ ਏ, ਉਹਦੇ ਵਿੱਚ ਰੱਬ ਦਾ ਤਾਰੁਫ਼ ਏ।
ਹਾਂ ਜੀ, ਰੱਬ ਦਾ ਤਾਰੁਫ਼।
ਸਭ ਤੋਂ ਬਿਹਤਰੀਨ ਡੈਫੀਨੇਸ਼ਨ ਜਾਂ ਤਾਰੀਫ਼ ਰੱਬ ਦੀ ਸੂਰਤ ਇਖਲਾਸ ਕੁਰਾਨ ਪਾਕ ਦੇ ਐਂਡ ਤੇ, ਤੇ ਗੁਰੂ ਗ੍ਰੰਥ ਸਾਹਿਬ ਦੇ ਸਟਾਰਟ ਦੇ ਵਿੱਚ ਕਿ ਰੱਬ ਦੀਆਂ ਖਸੂਸੀਆਤ, ਰੱਬ ਦੇ ਨੇਕ ਨਾਮ ਸ਼ਾਮਲ ਕੀਤੇ ਨੇ। ਵੈਸੇ ਤੇ ਕੁਰਾਨ ਪਾਕ ਦੇ ਵਿੱਚ ਵੀ 99 ਨਾਮ ਹੈ ਨੇ ਰੱਬ ਦੇ, ਹਾਂ ਜੀ। ਕਿ ਉਹ ਰਹੀਮ ਏ, ਰਹਿਮ ਕਰਦਾ, ਕਰੀਮ ਏ, ਉਹ ਕਾਦਰ ਏ, ਕਦੀਰ ਏ, ਉਹ ਜਾਬਰ ਏ, ਉਹ ਕਬੀਰ ਏ, ਇਹ ਮਤਲਬ ਕਿ ਸਾਰੀਆਂ ਚੀਜ਼ਾਂ। ਇਹਦਾ ਮਤਲਬ ਇਹ ਕਿ ਬਹੁਤ ਸਾਰੀਆਂ ਸਿਮਿਲੈਰਿਟੀਜ਼ ਐਸੀਆਂ ਨੇ ਕਿ ਜੋ ਕਿ ਇਸਲਾਮ ਧਰਮ ਤੇ ਸਿੱਖ ਧਰਮ ਦੇ ਅੰਦਰ ਮੌਜੂਦ ਨੇ ਰੱਬ ਦੇ ਰਿਲੇਟਡ।
ਹਾਂ ਜੀ, ਲੇਕਿਨ ਉਹਨਾਂ ਨੇ ਇਹਦਾ ਵਜ੍ਹਾ ਵੀ ਦੱਸੀ, ਸ਼ੁਰੂ ਤੋਂ ਪਹਿਲੇ ਵਜ੍ਹਾ ਬਿਆਨ ਕੀਤੀ ਕਿ ਇਨਸਾਨ ਇਹ ਚੀਜ਼ਾਂ ਕਿਉਂ ਨਹੀਂ ਕਰਦਾ। ਉਹਦਾ ਮਕਸਦ ਇਹ ਕਿ ਮੈਨੂੰ ਕੋਈ ਬੁਰਾ ਨਾ ਕਹਿ ਦੇਵੇ। ਹਾਂ। ਕਿਉਂਕਿ ਅਗਰ ਉਹ ਕਿਸੇ ਨੂੰ ਟੋਕੇਗਾ, ਕਿਸੇ ਨੂੰ غلط ਕੰਮ ਤੋਂ ਰੋਕੇਗਾ, ਤੇ ਲੋਕ ਉਹਨੂੰ ਕਹਿਣਗੇ, ਜ਼ਾਹਰੀ ਗੱਲ ਏ, ਜਿਹਨੂੰ ਰੋਕੇਗਾ ਉਹਨੂੰ ਤੇ ਬੁਰਾ ਲੱਗਣਾ, ਉਹ ਕੰਮ ਕਰੀ ਜਾ ਰਿਹਾ। ਤੇ ਇਹ ਕੁਆਲਟੀਆਂ ਇਨਸਾਨ ਆਪਣੇ ਅੰਦਰ ਇਸ ਲਈ ਨਹੀਂ ਲਿਆ ਪਾਉਂਦਾ ਕਿ ਉਹ ਮੁਆਸ਼ਰੇ ਤੋਂ ਡਰਦਾ ਏ, ਉਹਨੂੰ ਚੰਗਾ ਬਣਨ ਦਾ ਬਹੁਤ ਸ਼ੌਕ ਏ। ਹਾਂ। ਤੇ ਫਿਰ ਉਹਨਾਂ ਨੇ ਸਿਆਸਤਦਾਨਾਂ ਦੀਆਂ ਮਿਸਾਲਾਂ ਦਿੱਤੀਆਂ ਕਿ ਕਿਵੇਂ ਸਿਆਸਤਦਾਨ ਨੇ, ਉਹਨਾਂ ਨੂੰ ਲੋਕ ਨਹੀਂ ਟੋਕਦੇ ਤੇ ਉਹ ਵਿਗੜਦੇ, ਵਿਗੜਦੇ, ਵਿਗੜਦੇ ਅੱਜ ਕਿਸ ਜਗ੍ਹਾ ਤੇ ਪਹੁੰਚ ਗਏ ਨੇ, ਉਹਨਾਂ ਨੇ ਇੱਕ ਉਹ ਬਿਆਨ ਕੀਤਾ। ਇਸ ਤਰ੍ਹਾਂ ਹੀ ਉਹਨਾਂ ਨੇ ਸਰਕਾਰੀ ਸਕੂਲਾਂ ਦਾ ਜ਼ਿਕਰ ਕੀਤਾ ਕਿ ਸਰਕਾਰੀ ਸਕੂਲਾਂ 'ਚ ਟੀਚਰ ਬਸ ਜਿਵੇਂ ਵੀ ਏ, ਜ਼ਰੂਰੀ ਨਹੀਂ ਕਿ ਹਰ ਸਕੂਲ 'ਚ ਨੇ, ਜੀ, ਜੀ, ਜੀ। ਲੇਕਿਨ ਜ਼ਿਆਦਾਤਰ ਪਿੰਡਾਂ ਦੇ ਜਾਂ ਦੂਰ ਦਰਾਜ਼ ਦੇ ਇਲਾਕਿਆਂ ਦੇ ਜਿਹੜੇ ਸਕੂਲ ਹੁੰਦੇ ਨੇ, ਉੱਥੇ ਉਹਨਾਂ ਨੂੰ ਕੋਈ ਟੋਕਦਾ ਨਹੀਂ ਟੀਚਰਾਂ ਨੂੰ, ਜਾਂ ਇੱਕ ਅੱਧਾ ਟੀਚਰ ਹੁੰਦਾ, ਉਹ ਫਿਰ ਆਪਣੀ ਮਰਜ਼ੀ ਕਰਦਾ ਰਹਿੰਦਾ।
ਸਹੀ ਗੱਲ ਏ, ਸਹੀ ਗੱਲ ਏ।
ਤੇ ਉਹਨਾਂ ਦਾ ਕਹਿਣਾ ਸੀ, ਉਸ ਦੇ ਮੁਕਾਬਲੇ 'ਚ ਪ੍ਰਾਈਵੇਟ ਸਕੂਲ ਏ, ਉਹ ਹਰ ਚੀਜ਼ ਦਾ ਤੁਹਾਨੂੰ ਮਿੰਟ ਮਿੰਟ ਦਾ ਤੁਹਾਡੇ ਕੋਲ ਪੁੱਛਦਾ ਏ, ਕਿਸ ਬੱਚੇ ਦਾ, ਬੱਚੇ ਨੇ ਆਹ ਕੀਤਾ, ਬੱਚੇ ਨੇ ਉਹ ਕੀਤਾ, ਤੁਹਾਨੂੰ ਭੇਜਦਾ ਰਹਿੰਦਾ ਤੇ ਤੁਹਾਨੂੰ ਲੱਗਦਾ ਕਿ ਇਹ ਸਹੀ ਕਰ ਰਿਹਾ।
ਯਾਨੀ ਕਿ ਟੋਕ ਦੇ ਨਾਲ, ਰੋਕ ਟੋਕ ਦੇ ਕਰਨ ਦੇ ਨਾਲ ਇਨਸਾਨ ਜਿਹੜਾ ਕਿ ਉਹ ਸਿੱਧੇ ਰਾਸਤੇ ਤੇ ਚੱਲ ਸਕਦਾ।
ਸਿੱਧੇ ਰਾਸਤੇ ਤੇ, ਗਲਤ ਨੂੰ ਗਲਤ ਕਹੋ, ਸਹੀ ਨੂੰ ਸਹੀ ਕਹੋ। ਇਹ ਨਹੀਂ ਕਿ ਬਈ ਸਹੀ ਨੂੰ ਵੀ ਗਲਤ ਕਹੀ ਜਾਓ ਤੇ ਉਹਦੀ ਵੀ ਨਿੰਦਿਆ ਕਰੀ ਜਾਓ ਤੇ ਜਿਹੜਾ ਗਲਤ ਕਰ ਰਿਹਾ ਉਹਦੀ ਵੀ ਕਰੀ ਜਾਓ।
ਫਰਕ ਹੋਣਾ ਚਾਹੀਦਾ।
ਫਰਕ ਹੋਣਾ ਚਾਹੀਦਾ ਕਿ ਰੋਕ ਟੋਕ ਕਰਨੀ ਕਿੱਥੇ ਵੇ ਜਾਂ ਟੋਕਣਾ ਕਿੱਥੋਂ ਏ। ਗਲਤ, ਹਮੇਸ਼ਾ ਗਲਤ ਤੋਂ ਟੋਕਣਾ ਏ।
ਸਹੀ ਗੱਲ ਏ, ਸਹੀ।
ਹਾਂ ਜੀ।
ਅੱਛਾ, ਇਹ ਸੀ ਦੋਸਤੋ ਵੀਡੀਓ ਰਣਜੀਤ ਸਿੰਘ dhadrianwale, ਉਹਨਾਂ ਦੀ ਇਸ ਵੀਡੀਓ ਦੇ ਨਾਲ ਆਪਾਂ ਇਸ ਵੀਡੀਓ the and ਕਰਨੇ ਆਂ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਏਗੀ। ਅੱਲਾ।